ਮੈਂ ਬੜੇ ਮਾਣ ਨਾਲ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਕਿ 37 ਬੱਚਿਆਂ ਦੀ ਸਿਲੈਕਸ਼ਨ ਹੋਈ ਆ ਫਾਇਰ ਰਿਵਰਸ ਹਾਰ ਅਸੋਸੀਏਸ਼ਨ ਦੇ ਵਿੱਚੋਂ ਅਮਰੀਕਾ ਦੇ ਹਸਪੀਟਲਾਂ ਵਿੱਚ ਇੱਥੇ ਜੌਬਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਔਰ ਆਉਣ ਵਾਲੇ 3 ਸਾਲਾਂ ਦੇ ਵਿੱਚ ਕਿਸੇ ਦੀ ਕਮਾਈ 4 ਕਰੋੜ, 5 ਕਿਸੇ ਦੀ 10 ਕਰੋੜ ਹੋਗੀ। ਇਹ ਗੱਲ ਦੀ ਅਹਿਮੀਅਤ ਇਸ ਲਈ ਆ ਕਿ ਜਿੱਥੇ ਤੁਸੀਂ ਵੇਖਿਆ ਹੋਊਗਾ ਟੀਵੀ ਤੇ ਪੰਜਾਬ ਵਾਪਸ ਲੋਕ ਭੇਜੇ ਜਾ ਰਹੇ ਨੇ ਚੀਨਾ ਦੇ ਵਿੱਚ ਜਾਜਾਂਚ ਉਸੇ ਪੰਜਾਬ ਤੋਂ ਇਹ ਬੱਚੇ ਬੁਲਾਏ ਜਾ ਰਹੇ ਨੇ ਔਰ ਉਹਨਾਂ ਨੂੰ ਜੌਬਾਂ ਦਿੱਤੀਆਂ ਜਾ ਰਹੀਆਂ ਨੇ ਔਰ ਮੈਨੂੰ ਬੜੀ ਖੁਸ਼ੀ ਆ ਜਦੋਂ ਮੈਨੂੰ ਫੋਨ ਕਾਲ ਕਿੰਨੇ ਫੋਨ ਕਾਲ ਮੈਨੂੰ ਆਏ ਆ ਪਿਛਲੇ ਕੁਝ ਮਹੀਨਿਆਂ ਤੋਂ ਪ੍ਰੋਗਰਾਮ ਡਾਇਰੈਕਟਰਾਂ ਦੇ ਸੋਸ਼ੀਅਲ ਪ੍ਰੋਗਰਾਮ ਡਾਇਰੈਕਟਰਾਂ ਦੇ ਹੋਰ ਫੈਕਲਟੀ ਦੇ ਅਮਰੀਕਾ ਦੇ ਹਸਪਤਾਲਾਂ ਚੋਂ ਗੋਰਿਆਂ ਦੇ ਔਰ ਹੋਰ ਲੋਕਾਂ ਦੇ ਕਿ ਭਾਈ ਮੈਨੂੰ ਹੋਰ ਦੱਸੋ ਸਾਨੂੰ ਫਾਈਵ ਹੋਅਰਸ ਹਾਰਟ ਐਸੋਸੀਏਸ਼ਨ ਬਾਰੇ ਕਿੰਨਾ ਸੋਹਣਾ ਤੁਸੀਂ ਕੰਮ ਕਰ ਰਹੇ ਹੋ ਹਿਮੈਟਰੀਅਨ ਕੰਮ ਕਰ ਰਹੇ ਹੋ ਫਾਰਮਰਸ ਪ੍ਰੋਟੈਸਟ ਹੋਵੇ ਪਾਣੀ ਫਲਡਸ ਹੋਣ ਹੋਰ ਜਿਹੜਾ ਤੁਸੀਂ ਪ੍ਰੀਵੈਂਟਿਵ ਮੈਡੀਸਿਨ ਕਰ ਰਹੇ ਹੋ ਔਰ ਅਸੀਂ ਪਿਛਲੇ ਸਾਲ ਤੁਹਾਡਾ ਬੱਚਾ ਲਿਆ ਸੀ ਉਹਨੇ ਬਹੁਤ ਵਧੀਆ ਪਰਫਾਰਮ ਕੀਤਾ ਅਸੀਂ ਹੋਰ ਸਾਡੇ 3-4 ਦੱਸੋ ਕੌਣ ਤੁਸੀਂ ਕਿਹਨੂੰ ਰਿਫਰ ਕਰਦੇ ਹੋ ਸਮ ਯੂ نو ਆਮ ਬਿਯੋਂਡ ਹੈਪੀ ਬਿਯੋਂਡ ਐਕਸਾਈਟਿਡ ਬਿਯੋਂਡ ਬlesਟ ਇੱਕ ਤੇ ਮੈਂ ਪੰਜਾਬੀਆਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕੀ ਕੱਲਾ ਬਾਰਡਰ ਟੱਪ ਕੇ ਅਮਰੀਕਾ ਆਉਣਾ ਇੱਕ ਤਰੀਕਾ ਨੇ ਇਹ ਵੀ ਇੱਕ ਤਰੀਕਾ ਹੈ ਜਿਹੜੇ ਬੱਚੇ ਇੱਥੇ ਆਉਣਗੇ ਉਹਨਾਂ ਨੂੰ ਸੂਟਾ ਉੱਜੋਈਆਂ ਆਪਣੇ ਬੱਚਿਆਂ ਨੂੰ ਜ਼ਰੂਰ ਪੜਾਓ ਆਪਣੇ ਬੱਚਿਆਂ ਨੂੰ ਜ਼ਰੂਰ ਐਜੂਕੇਟ ਕਰੋ ਉਹਨਾਂ ਦੇ ਹੱਥਾਂ 'ਚ ਕਿਤਾਬਾਂ ਦੋ ਉਹਨਾਂ ਨੂੰ ਅਫਸਰ ਬਣਾਓ ਤੇ ਵੇਖਿਓ ਬਾਹਲੇ ਦੇਸ਼ ਉਹਨਾਂ ਨੂੰ ਆਪ ਬੁਲਾਉਣਗੇ ਜਿੱਦਾਂ ਇੰਨਾ ਬੱਚਿਆਂ ਨੂੰ ਬੁਲਾ ਰਹੇ ਨੇ ਮੈਂ ਉਹਨਾਂ ਫਾਇਰਵਰਸ ਹਾਰ ਅਸੋਸੀਏਸ਼ਨ ਦੇ ਮੈਂਬਰਸ ਦਾ ਵੀ ਧੰਨਵਾਦ ਕਰਦਾ ਜਿਹੜੇ ਪੰਜਾਬ ਦੇ ਬੱਚਿਆਂ ਦੇ ਹੱਥਾਂ 'ਚ ਕਿਤਾਬਾਂ ਫਲਾ ਰਹੇ ਨੇ ਜੇ ਅਸੀਂ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹਾਂ ਇੱਕੋ ਇੱਕ ਤਰੀਕਾ ਆਪਣਾ ਐਜੂਕੇਸ਼ਨ ਸਿਸਟਮ ਸਟਰੋਂਗ ਕਰੀਏ I'm beyond thankful to all the mentors, and I'm beyond thankful to all the people in Fireworks Heart Association for all the hard work that you've been doing. This match was a testament to your hard work. All the phone calls I've received from the program directors and associate program, and again, the faculty, and the and the good things that they have said about you guys, your hard work is amazing. You're being known. I mean. Everywhere you're going, you're planting the seeds for the next, for the next, and for the next. Let's keep going. Let's keep pushing. And you are now mentors. Let's keep helping. Let's keep passing it on. Education is the only way. If you want to help, if you want to make a change, if you want to bring change in your own life, in others' lives, education is the key. So, let's keep going I want to think everybody on five hours horoscope association I'm so thankful for all the hard work you're doing Let's keep going let's keep helping each other grow Thank you aur Punjab layi Punjab de maa pyoan ali bachchean ali padho education hi ek tarika je tu si is sthiti nu apni sthiti nu badalna chahunde